ਕੱਲ੍ਹ ਸਾਡੇ ਥਾਣੇ ਤੋਂ ਐਸਆਈ ਭੂਸ਼ਣ ਲਾਲ ਜੀ ਸਮੇਤ ਪੁਲਿਸ ਪਾਰਟੀ ਠੇਰੀ ਮੋੜ ਮੌਜੂਦ ਸੀ, ਜਿੱਥੇ ਇੱਕ ਨੌਜਵਾਨ ਲੜਕਾ ਇਹਨਾਂ ਨੂੰ ਦਿਖਾਈ ਦਿੱਤਾ, ਜਿਸ ਨੇ ਇਹਨਾਂ ਨੂੰ ਦੇਖ ਕੇ ਕੋਈ ਵਜ਼ਨਦਾਰ ਲਿਫਾਫਾ ਜਿਹੜਾ ਉਹ ਸੁੱਟਿਆ। ਇਹਨਾਂ ਨੇ ਕਾਬੂ ਕਰਕੇ ਉਸਦਾ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਂ ਕਰਨ ਕੁਮਾਰ ਉਰਫ ਕੰਨੂ ਪੁੱਤਰ ਬਲਬੀਰ ਰਾਮ ਵਾਸੀ ਵਾਰਡ ਨੰਬਰ ਦਸ Balachaur ਦੱਸਿਆ ਤੇ ਜਿਸ ਵੱਲੋਂ ਸੁੱਟੇ ਹੋਏ ਲਿਫਾਫੇ ਦੀ ਤਲਾਸ਼ੀ ਇਹਨਾਂ ਕੀਤੀ ਤਾਂ ਉਸ ਵਿੱਚੋਂ ਜਿਹੜੀਆਂ ਨਸ਼ੀਲੀਆਂ ਗੋਲੀਆਂ ਸ- ਉਹ ਉਹ ਜੋ ਗਿਣਤੀ ਕਰਨ ਤੇ ਸੱਤਰ ਹੋਈਆਂ, ਉਹ ਬਰਾਮਦ ਹੋਈਆਂ ਤੇ ਜਿਨ੍ਹਾਂ ਨੂੰ ਇਹਨਾਂ ਨੇ ਜ਼ਾਬਤਾ ਅਨੁਸਾਰ ਕਾਰਵਾਈ ਕਰਦਿਆਂ ਕਬਜ਼ੇ ਵਿੱਚ ਲਿਆ।
ਇਹ ਕਿੱਥੋਂ ਗੋਲੀਆਂ ਲੈ ਕੇ ਆਇਆ ਸੀਗਾ ਸਰ?
ਇਹ ਲੰਗੜੋਆ ਸਾਈਡ ਤੋਂ ਦੱਸਦਾ ਵੀ ਮੈਂ ਕਿਸੇ ਅ, ਜਾਣਕਾਰ ਬੰਦੇ ਤੋਂ ਲੈ ਕੇ ਆਇਆ, ਜੋ ਕਿ ਬੰਦਾ ਪਿੱਛੇ ਸਹਾਰਨਪੁਰ ਤੋਂ ਲਿਆਇਆ ਸੀ ਤੇ ਮੈਨੂੰ ਨਵਾਂ ਸ਼ਹਿਰ ਦੇ ਬਾਈਪਾਸ ਤੇ ਦੇ ਗਿਆ ਸੀ। ਜਿਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਸ ਬੰਦੇ ਦਾ ਜੇ ਸਾਨੂੰ ਇਹ ਨਾਮ ਪਤਾ ਕਲੀਅਰ ਦੱਸਦਾ ਤੇ ਅਸੀਂ ਉਸ ਨੂੰ ਵੀ ਰਾਉਂਡ ਅਪ ਕਰਕੇ ਪੁੱਛਗਿੱਛ ਕਰਾਂਗੇ।
ਪੰਜਾਬ ਦਾ ਪਹਿਲਾ ਪਿੰਡ ਸੀਗਾ ਲੰਗੜੋਆ ਜਿਹੜਾ ਨਸ਼ਾ ਮੁਕਤ ਕੀਤਾ ਸੀਗਾ, ਪਰੰਤੂ ਉੱਥੇ ਫਿਰ ਵੀ ਨਸ਼ਾ ਵਿਕ ਰਿਹਾ, ਇਹਦਾ ਮਤਲਬ?
ਦੇਖੋ, ਇਹ ਆਪਾਂ ਸਪਸ਼ਟ ਨਹੀਂ ਕਹਿ ਸਕਦੇ ਕਿ ਉੱਥੋਂ ਹੀ ਲੈ ਕੇ ਆਏ, ਕੋਈ ਬਾਈਪਾਸ ਤੇ ਉਹਨੂੰ ਉੱਥੇ ਮੈਂ ਦੱਸਦਾ ਵੀ ਲੜਕਾ ਮਿਲਿਆ ਸੀ ਮੈਨੂੰ। ਪਰ ਇਹ ਆ ਵੀ ਅ, ਉੱਥੇ ਬਾਰੇ ਤਾਂ ਮਾਨਯੋਗ ਮੁੱਖ ਮੰਤਰੀ ਜੀ ਅ, ਆਏ ਸੀਗੇ, ਜਿੱਥੇ ਸਾਰੀ ਸਟੇਜ ਦੇ ਉੱਤੇ ਅਨਾਉਂਸ ਕੀਤਾ। ਉੱਥੇ ਦੇ ਪੰਚ ਸਰਪੰਚਾਂ ਨੇ ਦੱਸਿਆ ਸੀ ਵੀ ਸਾਡਾ ਜਿਹੜਾ ਪਿੰਡ ਲੰਗੜੋਆ ਆ ਉਹ ਨਸ਼ਾ ਮੁਕਤ ਹੋ ਚੁੱਕਾ ਹੈ ਤੇ ਉੱਥੇ ਹੁਣ ਇਸ ਤਰ੍ਹਾਂ ਦੀ ਦੁਬਾਰਾ ਕੋਈ ਐਕਟੀਵਿਟੀ ਨਹੀਂ ਹੈ। ਪਾਰਟੀ ਜਿਹੜੀ ਉਹ ਰੁੜਕੀ ਖੁਰਦ ਦੇ ਬਾਈਪਾਸ ਤੇ ਮੌਜੂਦ ਸੀ, ਜਿੱਥੇ ਮੈਂ ਖੁਦ ਹਾਜ਼ਰ ਸੀ ਤੇ ਤਿੰਨ ਜਿਹੜੇ ਨੌਜਵਾਨ ਲੜਕੇ ਇੱਕ ਬਾਈਕ ਤੇ ਸਵਾਰ ਹੋ ਕੇ ਆਏ ਤੇ ਜਿਨ੍ਹਾਂ ਨੂੰ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਉੱਥੇ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਆਪਣੀ ਪੁਲਿਸ ਪਾਰਟੀ ਨੇ ਮੈਂ ਕਾਬੂ ਕੀਤਾ ਤੇ ਜਿਨ੍ਹਾਂ ਨੇ ਜਿਨ੍ਹਾਂ ਦੇ ਵਿੱਚ ਜਿਹੜਾ ਮੋਟਰਸਾਈਕਲ ਚਾਲਕ ਡਰਾਈਵਰ ਜਿਹੜਾ ਸੀਗਾ ਉਹ ਮੁਕੇਸ਼ ਕੁਮਾਰ ਉਰਫ ਬਿੱਲਾ ਬਸ ਪੁੱਤਰ ਚੂੜ ਸਿੰਘ ਵਾਸੀ ਚੱਕ ਇਲਾਹੀ ਬਖਸ਼, ਉਹਨੂੰ ਮੋਟਰਸਾਈਕਲ ਨੂੰ ਚਲਾ ਰਿਹਾ ਸੀ ਤੇ ਦੂਸਰਾ ਉਹਦੇ ਪਿੱਛੇ ਪ੍ਰਦੀਪ ਸਿੰਘ ਉਰਫ ਪੱਪੂ ਪੁੱਤਰ ਚਰਨਦਾਸ ਵਾਸੀ ਮਹਿਪੁਰ ਲੱਦਣੀ ਸਵਾਰ ਸੀ ਤੇ ਤੀਸਰਾ ਸਰਬਜੀਤ ਸਿੰਘ ਪੁੱਤਰ ਹਰਜਿੰਦਰਪਾਲ ਸਿੰਘ ਵਾਸੀ ਜਾਨੀਵਾਲ ਥਾਣਾ ਰਾਹੋਂ ਦਾ ਰਹਿਣ ਵਾਲਾ ਦੱਸਿਆ ਉਹਨੇ। ਇਹਨਾਂ ਵੱਲੋਂ ਜੋ ਵੀ ਆ ਜਿਹੜਾ ਸ- ਗੱਭੇ ਬੈਠਾ ਸੀ ਉਸ ਬੰਦੇ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਵੀ ਕੀਤੀ ਮੋਟਰਸਾਈਕਲ ਤੋਂ ਉਤਰ ਕੇ ਤੇ ਉਹਨੂੰ ਜਦੋਂ ਅਸੀਂ ਉਹਨੂੰ ਉਹਨੂੰ, ਅਹ, ਭੱਜਦੇ ਨੂੰ ਕਾਬੂ ਕੀਤਾ ਤੇ ਉਹਨੇ ਇੱਕ ਲਿਫਾਫਾ ਸੁੱਟਿਆ ਤੇ ਜਿਹਨੂੰ ਅਸੀਂ ਚੈੱਕ ਕੀਤਾ ਤੇ ਜਿਹਦੇ ਵਿੱਚੋਂ ਹੈਰੋਇਨ ਜਿਹੜੀ ਉਹ ਬਰਾਮਦ ਹੋਈ, ਜਿਹਦਾ ਵਜ਼ਨ ਕੀਤਾ ਤੇ ਉਹ ਸੱਤ ਗ੍ਰਾਮ ਹੋਈ।
ਹੋਰ ਕੀ ਫੜਿਆ ਜੀ ਇਹਨਾਂ ਕੋਲ?
ਇਹਨਾਂ ਦੀ ਸਰਚ ਕੀਤੀ ਆ ਤੇ ਇਹਨਾਂ ਤੋਂ ਮੁਤਲਕਾ ਜਿਹੜਾ ਅਸੀਂ ਮੁਕੱਦਮਾ ਤਫਤੀਸ਼ ਦੌਰਾਨ ਪੁੱਛਗਿੱਛ ਕੀਤੀ ਆ, ਜਿਹੜੇ ਕਿ ਇਹ ਆਪਣੇ ਪਿੰਡਾਂ ਤੋਂ ਅੰਦਰ ਘੁਮਾਓ ਸਾਈਡ ਕਿਸੇ ਵ- ਅਹ ਜਾਣਕਾਰ ਬੰਦੇ ਦੇ ਨਾਲ ਇਹ ਮਿਲ ਕੇ ਉਹ ਦ- ਅੱਗੇ ਸਪਲਾਈ ਦੇਣ ਆਏ ਸੀ।
ਇਹਨਾਂ ਦੇ ਕੋਈ ਮੁਕੱਦਮਾ ਵੀ ਦਰਜ ਆ ਪਹਿਲਾਂ?
ਇਹਨਾਂ ਦੇ ਅਸੀਂ ਇਹਨਾਂ ਰਾਹੋਂ ਦੇ ਤਾਂ ਹੋਰ ਥਾਣੇ ਦੇ ਰਹਿਣ ਵਾਲੇ ਆ। ਇਹਨਾਂ ਦਾ ਅਸੀਂ ਸਾਬਕਾ ਰਿਕਾਰਡ ਦੇਖ ਰਹੇ ਹਾਂ। ਇਹਨਾਂ ਦਾ ਜਿਹੜਾ ਇੱਕ ਮੋਟਰਸਾਈਕਲ ਤੇ ਅ, ਮੋਟਰਸਾਈਕਲ ਵੀ ਅਸੀਂ ਕਬਜ਼ੇ 'ਚ ਲਿਆ।
ਮੋਟਰਸਾਈਕਲ ਚੋਰੀ ਦਾ ਕਿ ਦੂਜਾ ਹੈ?
ਨਹੀਂ, ਉਹ ਵਾਚ ਕਰ ਰਹੇ ਹਾਂ। ਉਹਦੀ ਅਸੀਂ ਆਰ ਸੀ ਜਾਂ ਡਾਕੂਮੈਂਟ ਇਹਨਾਂ ਨੇ ਪੇਸ਼ ਨਹੀਂ ਕੀਤੇ ਹੈਗੇ ਮੌਕੇ ਤੇ ਤੇ ਪਰ ਇਹ ਆ ਵੀ ਜਿਹੜਾ ਨੰਬਰ ਜਿਹੜਾ ਲੱਗਾ ਹੋਇਆ P B ਵੀਹ A D zero ਤਿੰਨ ਸੌ ਪਚਾਨਵੇਂ ਹੈਗਾ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ।